ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਦੱਸਾਂਗੇ ਕਿਵੇਂ ਆਪਾਂ ਘੱਟ ਦੁੱਧ ਤੋਂ ਘਿਓ ਤਿਆਰ ਕਰ ਸਕਦੇ ਹਾਂ, ਕਿਉਂਕਿ ਆਪਣੇ ਕੋਲ ਕਈ ਵਾਰ ਦੁੱਧ ਘੱਟ ਹੁੰਦਾ ਗਾ ਜਾਂ ਆਪਾਂ ਦੁੱਧ ਮੁੱਲ ਲੈਂਦੇ ਹਾਂ, ਥੋੜ੍ਹਾ ਹੁੰਦਾ, ਤਾਂ ਆਪਾਂ ਉਸ ਤੋਂ ਘਿਓ ਵੀ ਬਣਾ ਸਕਦੇ ਹਾਂ। ਇਹ ਆਪਾਂ ਨੇ ਦੋ ਕੁ ਲੀਟਰ ਦੁੱਧ ਗਰਮ ਕਰਨਾ ਰੱਖ ਦਿੱਤਾ। ਇਹ ਦੁੱਧ ਜਦੋਂ ਆਪਾਂ ਗਰਮ ਕਰ ਲਾਂਗੇ, ਇਸ ਤੋਂ ਬਾਅਦ ਆਪਾਂ ਇਸ ਨੂੰ ਠੰਡਾ ਹੋਣ ਵਾਸਤੇ ਪਾਣੀ ਵਿੱਚ ਰੱਖ ਦਾਂਗੇ। ਇੱਕ ਦੋ ਵਾਰ ਪਾਣੀ ਬਦਲਣ ਨਾਲ ਇਹ ਠੰਡਾ ਹੋ ਜਾਊਗਾ। ਜਦੋਂ ਇਹ ਠੰਡਾ ਹੋ ਜਾਊ ਦੁੱਧ, ਆਪਾਂ ਇਹਨੂੰ ਫਰਿੱਜ ਵਿੱਚ ਰੱਖ ਦਾਂਗੇ। ਫਰਿੱਜ ਵਿੱਚ ਪਿਆ ਰਹਿਣ ਕਰਕੇ ਫਿਰ ਇਹਦੇ ਉੱਪਰ ਜਿਹੜੀ ਮਲਾਈ ਆਊਗੀ, ਉਹ ਜੰਮ ਕੇ ਇਸ ਤਰ੍ਹਾਂ ਬਹੁਤ ਹੀ ਵਧੀਆ ਗਾੜ੍ਹੀ ਮਲਾਈ ਬਣ ਜੂਗੀ। ਫਿਰ ਆਪਾਂ ਇਸ ਮਲਾਈ ਨੂੰ ਲਾਹ ਕੇ ਕਿਸੇ ਵਧੀਆ ਖੁੱਲ੍ਹੇ ਭਾਂਡੇ ਵਿੱਚ ਪਾ ਕੇ ਰੱਖ ਸਕਦੇ ਹਾਂ। ਇਹ ਆਪਾਂ ਤਿੰਨ ਜਾਂ ਚਾਰ ਦਿਨਾਂ ਦੀ ਮਲਾਈ ਇਕੱਠੀ ਕਰਕੇ ਫਿਰ ਆਪਾਂ ਇਸ ਨੂੰ ਰਿੜਕ ਸਕਦੇ ਹਾਂ। ਫਿਰ ਇਹ ਆਪਾਂ ਨੇ ਇਸ ਭਾਂਡੇ ਵਿੱਚ ਕੱਢ ਲਈ ਹੈ। ਇਹ ਆਪਾਂ ਤਿੰਨ ਜਾਂ ਚਾਰ ਦਿਨਾਂ ਦੀ ਇਸ ਵਿੱਚ ਇਕੱਠੀ ਕਰ ਲਾਂਗੇ। ਫਿਰ ਆਪਾਂ ਇਸ ਤਰ੍ਹਾਂ ਦਾ ਕੋਈ ਭਾਂਡਾ, ਗੜਬਾ ਜਾਂ ਰਿੜਕਣਾ ਲੈ ਕੇ ਉਹਦੇ ਵਿੱਚ ਰਿੜਕ ਲਾਂਗੇ। ਜਦੋਂ ਆਪਾਂ ਇਹ ਮਲਾਈ ਰਿੜਕਾਂਗੇ, ਇਹ ਸਿਰਫ ਦਸ ਕੁ ਮਿੰਟ ਹੀ ਆਪਾਂ ਨੂੰ ਮਧਾਣੀ ਲਾਉਣੀ ਪਊਗੀ। ਇਸ ਤੋਂ ਬਾਅਦ ਦੇਖਾਂਗੇ ਕਿ ਬਹੁਤ ਵਧੀਆ ਮੱਖਣ ਤਿਆਰ ਹੋ ਜਾਊਗਾ। ਇਹ ਆਪਾਂ ਮਧਾਣੀ ਸਾਫ਼ ਕਰਕੇ ਮੱਖਣ ਕੱਢਾਂਗੇ। ਇਹ ਦੇਖੋ ਮੱਖਣ ਕਿੰਨਾ ਵਧੀਆ ਆਇਆ, ਜਮਾ ਇਹਦੇ ਵਿੱਚ ਕੋਈ ਲੱਸੀ ਵਗੈਰਾ ਕੁਛ ਨਹੀਂ ਰਹਿੰਦਾ, ਬਹੁਤ ਵਧੀਆ ਮੱਖਣ ਨਿਕਲੂਗਾ। ਇਹ ਮੱਖਣ ਕੱਢਣ ਤੋਂ ਬਾਅਦ ਫਿਰ ਆਪਾਂ ਇਸ ਨੂੰ ਕਿਸੇ ਵਧੀਆ ਖੁੱਲ੍ਹੇ ਭਾਂਡੇ ਦੇ ਵਿੱਚ ਪਾ ਲਵਾਂਗੇ। ਕੋਈ ਸਟੀਲ ਦਾ ਭਾਂਡਾ ਹੋਵੇ ਜਾਂ ਆਪਣਾ ਕੋਈ ਬਰਤਨ ਸਿਲਵਰ ਦਾ, ਉਹ ਭਾਂਡੇ ਵਿੱਚ ਪਾ ਕੇ ਫਿਰ ਆਪਾਂ ਗੈਸ ਔਨ ਕਰਾਂਗੇ। ਗੈਸ ਔਨ ਕਰਕੇ ਆਪਾਂ ਗੈਸ ਥੋੜ੍ਹਾ ਜਿਹਾ ਲੋਅ ਕਰ ਦਾਂਗੇ। ਗੈਸ ਲੋਅ ਕਰਕੇ ਫਿਰ ਆਪਾਂ ਇਸ ਉੱਪਰ ਇਸ ਬਰਤਨ ਨੂੰ ਰੱਖ ਦਾਂਗੇ। ਫਿਰ ਇਹ ਬਰ ਇਹ ਤੁਸੀਂ ਵੀ ਥੋੜ੍ਹੇ ਟਾਈਮ ਬਾਅਦ ਨਾਲ ਨਾਲ ਚਮਚੇ ਨਾਲ ਹਿਲਾਉਂਦੇ ਰਹਿਣਾ, ਕਿਉਂਕਿ ਆਪਾਂ ਕਈ ਵਾਰ ਗੈਸ 'ਤੇ ਧਰ ਕੇ ਭੁੱਲ ਜਾਈਏ, ਘਿਓ 'ਤੇ ਵੀ ਨਿਕਲ ਜਾਂਦਾ, ਅੱਗ ਵੀ ਲੱਗ ਸਕਦੀ ਹੈ। ਇਸ ਲਈ ਆਪਾਂ ਨੂੰ ਧਿਆਨ ਰੱਖਣਾ। ਇਸ ਤਰ੍ਹਾਂ ਆਪਾਂ ਦੇਖਾਂਗੇ ਤੇ ਕਿ ਪੰਜ ਸੱਤ ਮਿੰਟਾਂ ਵਿੱਚ ਹੀ ਇਸ ਤਰ੍ਹਾਂ ਵਧੀਆ ਘਿਓ ਨਿੱਤਰ ਜਾਵੇਗਾ। ਫਿਰ ਆਪਾਂ ਇਸ ਨੂੰ ਛਾਨਣੀ ਲੈ ਕੇ ਬਰੀਕ ਪੌਣੀ ਕਿਸੇ ਛੋਟੇ ਬਰਤਨ ਵਿੱਚ, ਕਿਸੇ ਵੀ ਬਰਤਨ ਵਿੱਚ ਪੁਣ ਲਵਾਂਗੇ।
ਇਹ ਪੁਣਿਆ ਹੋਇਆ ਘਿਓ ਆਪਾਂ ਦੇਖਾਂਗੇ, ਕੋਈ ਇਹਦੇ ਵਿੱਚ ਜ਼ਿਆਦਾ ਲੱਸੀ ਜਾਂ ਛਿੱਦੀਆਂ ਵਗੈਰਾ ਕੁਛ ਨਹੀਂ ਰਹਿਣਾ ਅਤੇ ਇਹ ਬਹੁਤ ਵਧੀਆ ਨਿੱਤਰ ਜੂਗਾ। ਫਿਰ ਆਪਾਂ ਇਸ ਨੂੰ ਇਸੇ ਤਰ੍ਹਾਂ ਪੁਣ ਕੇ ਇਸ ਭਾਂਡੇ ਨੂੰ ਆਪਾਂ ਠੰਡਾ ਹੋਣ ਤੱਕ ਵੇਟ ਕਰਾਂਗੇ। ਫਿਰ ਆਪਾਂ ਇਹ ਜਦੋਂ ਘਿਓ ਥੋੜ੍ਹਾ ਜਿਹਾ ਠੰਡਾ ਹੋਊਗਾ, ਇਸੇ ਨੂੰ ਆਪਾਂ ਫਰਿੱਜ ਵਿੱਚ ਰੱਖ ਲਵਾਂਗੇ। ਠੰਡੇ ਹੋਏ ਤੋਂ ਫਰਿੱਜ ਵਿੱਚ ਰੱਖਾਂਗੇ ਤਾਂ ਦੇਖਾਂਗੇ ਘੰਟੇ ਬਾਅਦ ਵੀ ਇਹ ਬਹੁਤ ਵਧੀਆ ਘਿਓ ਜੰਮ ਜੂਗਾ। ਇਹ ਘਿਓ ਘਿਓ ਵਧੀਆ ਉੱਪਰ ਰਹਿ ਜੂਗਾ, ਜੰਮ ਜੂਗਾ ਅਤੇ ਆਪਣੀ ਜੇ ਕੋਈ ਥੋੜ੍ਹਾ ਬਹੁਤਾ ਲੱਸੀ ਵਗੈਰਾ, ਪਾਣੀ ਕੁਛ ਵੀ ਹੋਊਗਾ, ਉਹ ਨੀਚੇ ਰਹਿ ਜੂਗਾ। ਉਹ ਨੀਚੇ ਰਿਹਾ ਹੋਇਆ ਬਾਅਦ 'ਚ ਆਪਾਂ ਉਹ ਜੰਮਿਆ ਹੋਇਆ ਘਿਓ ਸਾਈਡ 'ਤੇ ਕਰਕੇ, ਉਹ ਲੱਸੀ ਉਤਾਰ ਕੇ ਫਿਰ ਆਪਾਂ ਦੁਬਾਰਾ ਇੱਕ ਵਾਰ ਗਰਮ ਕਰ ਲਾਂਗੇ। ਉਹ ਆਪਾਂ ਗਰਮ ਕਰਨ ਤੋਂ ਬਾਅਦ ਦੇਖਾਂਗੇ, ਇਸ ਤਰ੍ਹਾਂ ਇਹ ਬਹੁਤ ਵਧੀਆ ਘਿਓ ਬਣੂਗਾ। ਇਹਨੂੰ ਆਪਾਂ ਗਰਮ ਕਰਕੇ ਕਿਸੇ ਰਬੜ ਦੇ ਜਾਂ ਸਟੀਲ ਦੇ ਕਿਸੇ ਬਰਤਨ ਵਿੱਚ ਵੀ ਰੱਖ ਸਕਦੇ ਹਾਂ ਕਿ ਆਪਾਂ ਥੋੜ੍ਹੀ ਜਿਹੀ ਦੁੱਧ ਤੋਂ ਕਿੰਨਾ ਵਧੀਆ ਘਿਓ ਤਿਆਰ ਕੀਤਾ। ਤਿੰਨ ਚਾਰ ਦਿਨਾਂ ਦੀ ਮਲਾਈ ਵਿੱਚ ਸਿਰਫ ਇੰਨਾ ਵਧੀਆ ਘਿਓ ਬਣਿਆ। ਅਤੇ ਤੁਹਾਨੂੰ ਕਿਵੇਂ ਲੱਗੀ ਵੀਡੀਓ, ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਕੁਕਿੰਗ ਐਂਡ ਸਟਿਚਿੰਗ ਚੈਨਲ ਨੂੰ। ਧੰਨਵਾਦ।